ਜਿਹੜਾ ਕਿਸੇ ਦੀ ਨਿੰਦਿਆ ਕਰਦਾ ਹੈ, ਸਤਿਗੁਰ ਕਹਿੰਦੇ ਉਹ ਕਿਸੇ ਦੇ ਕੀਤੇ ਹੋਏ ਗੁਨਾਹਾਂ ਦਾ ਭਾਰ, ਕੀਤੀਆਂ ਹੋਈਆਂ ਗਲਤੀਆਂ ਦਾ ਭਾਰ, ਕੀਤੇ ਹੋਏ ਔਗਣਾਂ ਦਾ ਭਾਰ ਆਪਣੇ ਸਿਰ ਤੇ ਲੈ ਲੈਂਦਾ ਹੈ। ਇਸੇ ਲਈ ਸਤਿਗੁਰੂ ਜੀ ਬਾਣੀ ਦੇ ਅੰਦਰ ਫਰਮਾਨ ਕਰਦੇ ਨੇ ਕਿ ਨਿੰਦਾ ਭਲੀ ਕਿਸੈ ਕੀ ਨਾਹੀ, ਮਨਮੁਖ ਮੁਗਧ ਕਰਨ। ਮੂੰਹ ਕਾਲੇ ਤਿਨ ਨਿੰਦਕਾਂ, ਨਰਕੇ ਘੋਰ ਪਵਨ। ਕਹਿੰਦੇ ਨਰਕਾਂ ਦੇ ਵਿੱਚ ਉਹਨਾਂ ਨੂੰ ਸੁੱਟਿਆ ਜਾਂਦਾ ਜਿਹੜੇ ਕਿਸੇ ਦੀ ਨਿੰਦਿਆ ਕਰਦੇ ਨੇ, ਜਿਹੜੇ ਕਿਸੇ ਦੀ ਬੁਰਾਈ ਕਰਦੇ ਹਨ। ਬਾਬਾ ਕਬੀਰ ਜੀ ਫਰਮਾਨ ਕਰਦੇ ਨੇ, ਕਹਿੰਦੇ ਪਰ ਧਨ ਪਰ ਤਨ ਪਰ ਤੀ ਨਿੰਦਾ ਪਰ ਅਪਵਾਦ ਨਾ ਛੂਟੈ, ਆਵਾ ਗਵਣ ਹੋਤ ਹੈ ਫੁਨ ਫੁਨ ਇਹ ਪ੍ਰਸੰਗ ਨਾ ਟੂਟੈ। ਕਹਿੰਦੇ ਅਸੀਂ ਪਰਾਏ ਧਨ ਦੇ ਵਿੱਚ ਆਪਣਾ ਖਿਆਲ ਰੱਖਦੇ ਹਾਂ, ਪਰਾਏ ਤਨ ਦੇ ਉੱਤੇ ਬੁਰੀ ਨਜ਼ਰ ਰੱਖਦੇ ਹਾਂ, ਜਾਂ ਪਰਾਈ ਨਿੰਦਿਆ ਦੇ ਵਿੱਚ ਅਸੀਂ ਸਦਾ ਮਗਨ ਰਹਿੰਦੇ ਹਾਂ। ਕਹਿੰਦੇ ਇਹ ਸਾਡਾ ਕੰਮ ਰੁਕਦਾ ਨਹੀਂ, ਸਦਾ ਚੱਲਦਾ ਰਹਿੰਦਾ ਹੈ। ਔਰ ਇਹਦੇ ਰਿਜ਼ਲਟ ਕੀ ਮਿਲਦੇ ਨੇ ਸਾਨੂੰ? ਕਹਿੰਦੇ ਆਵਾ ਗਵਣ ਹੋਤ ਹੈ ਫੁਨ ਫੁਨ, ਕਹਿੰਦੇ ਫਿਰ ਆਉਣ ਜਾਣ ਦੇ ਚੱਕਰਾਂ ਵਿੱਚ ਹੀ ਲੱਗੇ ਰਹਿੰਦੇ। ਕਿਉਂਕਿ ਮਹਾਰਾਜ ਕਹਿੰਦੇ ਇਹ ਜੀਵਨ ਤੇ ਮਿਲਿਆ ਪਰਮਾਤਮਾ ਦਾ ਸਿਮਰਨ ਕਰਨ ਦੇ ਲਈ, ਪਰ ਕਬੀਰ ਸਾਹਿਬ ਕਹਿੰਦੇ ਅਸੀਂ ਐਡੇ ਗੁਨਾਹਗਾਰ ਹਾਂ ਕਿ ਜਿਸ ਮਾਲਕ ਨੇ ਸਾਨੂੰ ਇਹ ਜੀਵਨ ਦਿੱਤਾ ਉਸ ਪਰਮਾਤਮਾ ਦੀ ਇਬਾਦਤ ਨਹੀਂ ਕਰਦੇ, ਸਗੋਂ ਪਰਾਇਆ ਧਨ, ਪਰਾਇਆ ਤਨ, ਪਰਾਈ ਨਿੰਦਾ, ਈਰਖਾ, ਦਵੈਸ਼ ਦੇ ਵਿੱਚ ਸਦਾ ਲੱਗੇ ਰਹਿੰਦੇ ਆ ਤੇ ਆਪਣਾ ਜੀਵਨ ਬਰਬਾਦ ਕਰ ਲੈਂਦੇ ਆ। ਮਹਾਰਾਜ ਫਰਮਾਨ ਕਰਦੇ ਨੇ, ਕਹਿੰਦੇ ਗੋਬਿੰਦ ਹਮ ਐਸੇ ਅਪਰਾਧੀ, ਜਿਨ ਪ੍ਰਭ ਜੀਉ ਪਿੰਡ ਥਾ ਦੀਆ, ਤਿਸ ਕੀ ਭਾਉ ਭਗਤ ਨੈ ਸਾਧੀ। ਕਹਿੰਦੇ ਉਹਦੀ ਭਗਤੀ ਨਹੀਂ ਕੀਤੀ ਜਿਨੇ ਸਾਨੂੰ ਜੀਵਨ ਦਿੱਤਾ, ਸਗੋਂ ਦੁਨੀਆ ਦੇ ਵਿੱਚ ਆ ਕੇ ਅਸੀਂ ਇੱਥੋਂ ਦੇ ਰੰਗ ਤਮਾਸ਼ਿਆਂ ਦੇ ਵਿੱਚ ਲੱਗ ਗਏ। ਇਸੇ ਲਈ ਕਬੀਰ ਸਾਹਿਬ ਕਹਿੰਦੇ ਨੇ ਨਿੰਦਿਆ ਜਿਹੜੀ ਹੈ ਉਹ ਇਨਸਾਨ ਦਾ ਜੀਵਨ ਬਰਬਾਦ ਕਰ ਦਿੰਦੀ ਹੈ, ਜਿਹੜਾ ਕਿਸੇ ਦੀ ਨਿੰਦਿਆ ਕਰਦਾ ਹੈ। ਅਤੇ ਸਾਧ ਸੰਗਤ ਜੀ, ਜਿੰਦੀ ਨਿੰਦਿਆ ਹੋ ਰਹੀ ਹੈ, ਕਬੀਰ ਸਾਹਿਬ ਕਹਿੰਦੇ ਉਹਦੇ ਪਾਪ ਜਿਹੜੇ ਨੇ ਉਹ ਧੋ ਭਰੇ ਹੁੰਦੇ ਹਨ। ਇਸੇ ਲਈ ਬਾਬਾ ਕਬੀਰ ਜੀ ਕਹਿੰਦੇ ਕਿ ਨਿੰਦੋ ਨਿੰਦੋ ਮੋਕੋ ਲੋਗ ਨਿੰਦੋ, ਨਿੰਦਾ ਜਨ ਕੋ ਖਰੀ ਪਿਆਰੀ, ਨਿੰਦਾ ਬਾਪ ਨਿੰਦਾ ਮਹਿਤਾਰੀ।
ਕਹਿੰਦੇ ਲੋਕੋ ਮੈਨੂੰ ਰੱਜ ਰੱਜ ਕੇ ਨਿੰਦੋ, ਕਿਉਂਕਿ ਮੇਰੀ ਕੀਤੀ ਹੋਈ ਨਿੰਦਿਆ ਜਿਹੜੀ ਤੁਹਾਡੇ ਵੱਲੋਂ ਮੇਰੀ ਕੀਤੀ ਹੋਈ ਨਿੰਦਿਆ ਹੈ ਨਾ, ਉਹਨੇ ਮੇਰੇ ਔਗਣ ਖਤਮ ਕਰਨੇ ਨੇ, ਮੇਰੇ ਗੁਨਾਹਾਂ ਨੂੰ ਸਾਫ਼ ਕਰ ਦੇਣਾ ਹੈ, ਮੇਰੇ ਮਨ ਦੇ ਵਿਕਾਰ ਖਤਮ ਹੋ ਜਾਣੇ ਨੇ, ਉਹਦੇ ਨਾਲ ਮੇਰੇ ਉੱਤੇ ਜਿਹੜਾ ਪਾਪਾਂ ਦਾ ਭਾਰ ਏ ਉਹ ਖਤਮ ਹੋ ਜਾਣਾ ਤੇ ਮੇਰਾ ਪਾਰ ਉਤਾਰਾ ਹੋ ਜਾਵੇਗਾ। ਕਬੀਰ ਸਾਹਿਬ ਕਹਿੰਦੇ ਨੇ, ਜਨ ਕਬੀਰ ਕੋ ਨਿੰਦਕ ਨਿੰਦਾ ਸਾਰ, ਨਿੰਦਕ ਡੂਬਾ ਹਮ ਉਤਰੇ ਪਾਰ। ਕਹਿੰਦੇ ਨਿੰਦਕ ਸਾਡੇ ਕੀਤੇ ਹੋਏ ਪਾਪਾਂ ਨੂੰ ਆਪਣੇ ਸਿਰ ਤੇ ਲੈ ਕੇ ਉਹ ਡੁੱਬ ਜਾਂਦਾ ਹੈ ਅਤੇ ਸਾਡਾ ਪਾਰ ਉਤਾਰਾ ਹੋ ਜਾਂਦਾ ਹੈ। ਇੱਕ ਵਾਰ ਭਗਤ ਕਬੀਰ ਸਾਹਿਬ ਜੀ ਦੇ ਇਲਾਕੇ ਦੇ ਵਿੱਚ ਜਿੱਥੇ ਕਬੀਰ ਸਾਹਿਬ ਰਹਿੰਦੇ ਨੇ ਨਾ, ਉੱਥੇ ਸਾਧ ਸੰਗਤ ਜੀ ਇੱਕ ਵਿਦਵਾਨ ਆਇਆ ਔਰ ਵਿਦਵਾਨ ਜੀ ਹਰ ਰੋਜ਼ ਕਥਾ ਕਰਦੇ ਨੇ। ਹੁਣ ਉਹਨਾਂ ਨੇ ਆ ਕਰਕੇ ਜਦੋਂ ਬਾਬਾ ਕਬੀਰ ਜੀ ਦੀ ਉਸਤਤ ਸੁਣੀ, ਵਡਿਆਈ ਸੁਣੀ ਕਿ ਇਸ ਇਲਾਕੇ ਦੇ ਵਿੱਚ ਕੋਈ ਕਬੀਰ ਜੀ ਵੀ ਹਨ ਜਿਹੜੇ ਰੱਬ ਦੀ ਭਗਤੀ ਵਿੱਚ ਜੁੜੇ ਹਨ, ਤੇ ਉਹਦੇ ਅੰਦਰ ਕਬੀਰ ਸਾਹਿਬ ਦੇ ਪ੍ਰਤੀ ਈਰਖਾ ਬਣ ਗਈ, ਕਿਉਂਕਿ ਉਹਦੇ ਕੋਲੋਂ ਕਬੀਰ ਸਾਹਿਬ ਦੀ ਉਸਤਤ ਜਰੀ ਨਹੀਂ ਜਾਂਦੀ। ਹੁਣ ਕਬੀਰ ਸਾਹਿਬ ਜੀ ਦੀ ਨਾ ਉਹਨੇ ਆਪਣੀ ਕਥਾ ਦੇ ਵਿੱਚ ਨਿੰਦਿਆ ਕਰਨੀ ਸ਼ੁਰੂ ਕਰ ਦਿੱਤੀ। ਕਬੀਰ ਸਾਹਿਬ ਜੀ ਦੀ ਨਿੰਦਿਆ ਕਰਦਾ ਹੈ, ਕਥਾ ਕਰਦਾ ਹੈ ਤੇ ਵਿੱਚ ਕਬੀਰ ਸਾਹਿਬ ਜੀ ਦੀ ਨਿੰਦਿਆ ਕਰਦਾ ਹੈ। ਤੇ ਹੁਣ ਕੁਦਰਤੀ ਹੋਇਆ ਕਿ ਉਸੇ ਸੰਗਤ ਦੇ ਵਿੱਚ ਇੱਕ ਦਿਨ ਬਾਬਾ ਕਬੀਰ ਜੀ ਦਾ ਸੁਪੁੱਤਰ ਕਮਾਲਾ ਉਹ ਵੀ ਜਾ ਬੈਠਾ ਹੈ। ਜਦੋਂ ਕਮਾਲਾ ਜੀ ਨੇ ਉਸ ਸੰਗਤ ਵਿੱਚ ਬੈਠ ਕੇ ਕਥਾ ਸੁਣੀ ਤੇ ਨਾਲ ਸੁਣਿਆ ਵੀ ਇਹ ਤੇ ਭਗਤ ਕਬੀਰ ਸਾਹਿਬ ਭਾਵ ਮੇਰੇ ਪਿਤਾ ਦੀ ਨਿੰਦਿਆ ਕਰਦਾ ਹੈ। ਘਰ ਗਏ, ਜਾ ਕੇ ਆਪਣੇ ਪਿਤਾ ਭਗਤ ਕਬੀਰ ਜੀ ਨੂੰ ਦੱਸਿਆ ਕਿ ਪਿਤਾ ਜੀ, ਜਿਹੜੇ ਵਿਦਵਾਨ ਜੀ ਆਏ ਨੇ ਉਹ ਤੁਹਾਡੀ ਬਹੁਤ ਨਿੰਦਿਆ ਕਰਦੇ ਐ, ਤੁਹਾਡੇ ਖਿਲਾਫ ਬੋਲਦੇ ਐ। ਤੇ ਕਬੀਰ ਸਾਹਿਬ ਕਹਿਣ ਲੱਗੇ ਵੀ ਕੋਈ ਗੱਲ ਨਹੀਂ, ਤੁਸੀਂ ਇੰਜ ਕਰਨਾ ਹੈ, ਕੱਲ ਨੂੰ ਜਦੋਂ ਕਥਾ ਤੇ ਜਾਣਾ ਨਾ ਸੁਣਨ ਦੇ ਲਈ, ਤੇ ਉਹਨਾਂ ਦੇ ਲਈ ਜਲ ਪਾਣੀ ਪ੍ਰਸ਼ਾਦਾ ਲੈ ਕੇ ਜਾਣਾ। ਕਮਾਲਾ ਜੀ ਬੜੇ ਹੈਰਾਨ ਹੋਏ, ਕਹਿਣ ਲੱਗੇ ਪਿਤਾ ਜੀ ਵੀ ਉਹ ਤੇ ਸਾਡੀ ਨਿੰਦਿਆ ਕਰਦਾ ਹੈ, ਸਾਡੇ ਖਿਲਾਫ ਬੋਲਦਾ ਹੈ, ਪਰ ਤੁਸੀਂ ਕਹਿ ਰਹੇ ਹੋ ਕਿ ਤੁਸੀਂ ਪ੍ਰਸ਼ਾਦਾ ਲੈ ਕੇ ਜਾਣਾ, ਗੱਲ ਸਮਝ ਨਹੀਂ ਆਈ। ਕਬੀਰ ਸਾਹਿਬ ਕਹਿੰਦੇ ਕੋਈ ਗੱਲ ਨਹੀਂ, ਜਿਵੇਂ ਤੁਹਾਨੂੰ ਕਿਹਾ ਤੁਸੀਂ ਉਵੇਂ ਕਰੋ।
ਹੁਣ ਅਗਲੇ ਦਿਨ ਭਗਤ ਕਬੀਰ ਜੀ ਦੇ ਘਰੋਂ ਉਸ ਵਿਦਵਾਨ ਦੇ ਲਈ ਪ੍ਰਸ਼ਾਦਾ ਜਾਣਾ ਸ਼ੁਰੂ ਹੋ ਗਿਆ। ਹਰ ਰੋਜ਼ ਕਮਾਲਾ ਜੀ ਜਾਂਦੇ ਨੇ, ਜਲ ਪਾਣੀ ਪ੍ਰਸ਼ਾਦਾ ਲੈ ਕੇ ਕਥਾ ਸੁਣਦੇ ਨੇ। ਉਹ ਕਥਾ ਦੇ ਵਿੱਚ ਭਗਤ ਕਬੀਰ ਜੀ ਦੀ ਨਿੰਦਿਆ ਕਰਦਾ ਹੈ ਤੇ ਸਾਧ ਸੰਗਤ ਜੀਓ, ਉਹਨੂੰ ਪ੍ਰਸ਼ਾਦਾ ਛਕਾ ਕੇ ਵਾਪਸ ਆ ਜਾਂਦੇ ਨੇ। ਕਈ ਦਿਨ ਲਗਾਤਾਰ ਇਹ ਸਿਲਸਿਲਾ ਚੱਲਦਾ ਰਿਹਾ। ਉਹਨੇ ਰੋਜ਼ ਭਗਤ ਜੀ ਦੀ ਨਿੰਦਿਆ ਕਰਨੀ, ਭਗਤ ਜੀ ਦੇ ਖਿਲਾਫ ਬੋਲਣਾ ਅਤੇ ਇਧਰੋਂ ਕਮਾਲੇ ਨੇ ਜਾ ਕੇ ਉਹਨਾਂ ਨੂੰ ਪ੍ਰਸ਼ਾਦਾ ਛਕਾਉਣਾ। ਇੱਕ ਗੱਲ ਦਾ ਧਿਆਨ ਰੱਖਿਆ ਜੇ, ਜਦੋਂ ਆਪਾਂ ਪ੍ਰਸ਼ਾਦਾ ਛਕਦੇ ਹਾਂ ਤੇ ਉਸ ਪ੍ਰਸ਼ਾਦੇ ਦਾ ਸਾਡੇ ਜੀਵਨ ਤੇ, ਸਾਡੇ ਮਨ ਤੇ, ਸਾਡੇ ਤਨ ਤੇ ਬੜਾ ਗਹਿਰਾ ਅਸਰ ਪੈਂਦਾ ਹੈ। ਜਿਹੜਾ ਪ੍ਰਸ਼ਾਦਾ ਅਸੀਂ ਛਕਦੇ ਹਾਂ, ਜਦੋਂ ਸਾਡਾ ਪ੍ਰਸ਼ਾਦਾ ਹੱਕ ਸੱਚ ਦੀ ਕਮਾਈ ਦਾ ਹੋਵੇਗਾ, ਜਿਹੜਾ ਅਸੀਂ ਅੰਨ ਖਾ ਰਹੇ ਹਾਂ, ਤੇ ਸਾਧ ਸੰਗਤ ਜੀ, ਉਹ ਸਾਨੂੰ ਸਕੂਨ ਦੇਵੇਗਾ, ਉਹ ਸਾਨੂੰ ਅੰਦਰੋਂ ਸਹਿਜ ਦੇਵੇਗਾ। ਤੇ ਜਦੋਂ ਅਸੀਂ ਲੋਕਾਂ ਦੇ ਹੱਕ ਮਾਰ ਕੇ ਲੋਕਾਂ ਨਾਲ ਕੀਤੀਆਂ ਹੋਈਆਂ ਠੱਗੀਆਂ ਦੀ ਕਮਾਈ ਦਾ ਪ੍ਰਸ਼ਾਦਾ ਛਕਾਂਗੇ ਤੇ ਉਸ ਪ੍ਰਸ਼ਾਦੇ ਨੇ ਸਾਡਾ ਅੰਦਰ ਜਿਹੜਾ ਹੈ ਨਾ, ਉਹ ਤਹਿਸ ਨਹਿਸ ਕਰਕੇ ਰੱਖ ਦੇਣਾ ਹੈ। ਕਿਉਂਕਿ ਇਤਿਹਾਸ ਸਾਡੇ ਸਾਹਮਣੇ ਹੈ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਜਦੋਂ ਲਾਲੋ ਗਰੀਬ ਦੇ ਘਰ ਜਾ ਕੇ ਠਹਿਰੇ ਨੇ ਤੇ ਉੱਥੇ ਇਲਾਕੇ ਦਾ ਮਸ਼ਹੂਰ ਪ੍ਰਸਿੱਧ ਜਿਹੜਾ ਮਲਕ ਭਾਗੋ ਸੀ, ਉਹਨੇ ਬੜੇ ਤਰ੍ਹਾਂ ਦੇ ਪਕਵਾਨਾਂ ਦਾ ਲੰਗਰ ਲਾਇਆ, ਪਰ ਸਤਿਗੁਰਾਂ ਨੇ ਉਹ ਖਾਣ ਤੋਂ ਇਨਕਾਰ ਕਰ ਦਿੱਤਾ, ਕਿਉਂਕਿ ਸਤਿਗੁਰ ਕਹਿੰਦੇ ਕਿ ਇਹ ਖਾਣਾ ਜਿਹੜਾ ਏ ਇਹ ਸਾਡੇ ਲਾਇਕ ਨਹੀਂ। ਕਿਉਂ? ਕਿਉਂਕਿ ਇਹ ਲੋਕਾਂ ਦੇ ਹੱਕ ਮਾਰ ਕੇ ਲੋਕਾਂ ਨਾਲ ਕੀਤੀਆਂ ਹੋਈਆਂ ਠੱਗੀਆਂ ਦੀ ਕਮਾਈ ਦਾ ਪ੍ਰਸ਼ਾਦਾ ਏ। ਅਸੀਂ ਇਸ ਪ੍ਰਸ਼ਾਦੇ ਨੂੰ ਛਕ ਕੇ ਆਪਣੇ ਜੀਵਨ ਨੂੰ ਬਰਬਾਦ ਨਹੀਂ ਕਰਨਾ। ਹੁਣ ਉਸ ਵਿਦਵਾਨ ਦੇ ਲਈ ਹਰ ਰੋਜ਼ ਭਗਤ ਕਬੀਰ ਜੀ ਦੇ ਘਰੋਂ ਪ੍ਰਸ਼ਾਦਾ ਜਾਂਦਾ ਹੈ, ਜਿਹੜਾ ਹੱਕ ਸੱਚ ਦੀ ਕਮਾਈ ਦਾ ਪ੍ਰਸ਼ਾਦਾ ਹੈ। ਤੇ ਸਾਧ ਸੰਗਤ ਜੀ, ਕਬੀਰ ਸਾਹਿਬ ਜੀ ਦੇ ਘਰ ਦਾ ਪ੍ਰਸ਼ਾਦਾ ਛਕਦੇ ਛਕਦੇ ਅੱਜ ਵਿਦਵਾਨ ਦੀ ਅਵਸਥਾ ਉਹ ਬਣ ਗਈ, ਉਹਦੇ ਅੰਦਰੋਂ ਵੀ ਮੈਲ ਖਤਮ ਹੋ ਗਈ। ਉਹਦੇ ਅੰਦਰੋਂ ਕਿਸੇ ਪ੍ਰਤੀ ਈਰਖਾ, ਕਿਸੇ ਪ੍ਰਤੀ ਵੈਰ ਵਿਰੋਧ ਖਤਮ ਹੋ ਗਿਆ ਤੇ ਉਹਨੇ ਅੱਜ ਨਿੰਦਿਆ ਕਰਨੀ ਬੰਦ ਕਰ ਦਿੱਤੀ। ਤੇ ਅੱਜ ਹੁਣ ਜਦੋਂ ਕਮਾਲਾ ਜੀ ਪ੍ਰਸ਼ਾਦਾ ਲੈ ਕੇ ਗਏ, ਕਥਾ ਸੁਣੀ ਤੇ ਕਥਾ ਦੇ ਵਿੱਚ ਅੱਜ ਉਸ ਵਿਦਵਾਨ ਨੇ ਭਗਤ ਕਬੀਰ ਦੀ ਨਿੰਦਿਆ ਨਹੀਂ ਕੀਤੀ, ਸਗੋਂ ਕਬੀਰ ਸਾਹਿਬ ਜੀ ਦੀ ਉਸਤਤ ਕੀਤੀ ਹੈ। ਵਡਿਆਈਆਂ ਗਾਈਆਂ ਨੇ ਭਗਤ ਕਬੀਰ ਜੀ ਦੀਆਂ ਵੀ ਭਗਤ ਕਬੀਰ ਸੱਚਮੁੱਚ ਰੱਬ ਦੇ ਸੱਚੇ ਭਗਤ ਨੇ, ਉਹਨਾਂ ਵਰਗਾ ਕੋਈ ਭਗਤ ਨਹੀਂਗਾ, ਉਹ ਧੰਨ ਹਨ। ਤੇ ਸਾਧ ਸੰਗਤ ਜੀ, ਜਦੋਂ ਅੱਜ ਕਮਾਲੇ ਨੇ ਕਥਾ ਸੁਣੀ ਤੇ ਅੱਜ ਬੜਾ ਚਾਅ ਚੜ ਗਿਆ, ਮਨ ਬੜਾ ਖੁਸ਼ ਹੋਇਆ ਵੀ ਅੱਜ ਮੇਰੇ ਪਿਤਾ ਦੀ ਉਸਤਤ ਹੋ ਰਹੀ ਹੈ।
ਤੇ ਸੰਗਤ ਜੀ ਚਾਈ ਚਾਈ ਪ੍ਰਸ਼ਾਦਾ ਛਕਾਇਆ, ਘਰ ਆਏ, ਕਬੀਰ ਸਾਹਿਬ ਨੂੰ ਦੱਸਿਆ ਕਿ ਪਿਤਾ ਜੀ ਅੱਜ ਤੇ ਕਮਾਲ ਹੀ ਹੋ ਗਈ। ਕਹਿੰਦੇ ਕੀ ਹੋ ਗਿਆ? ਕਹਿੰਦੇ ਅੱਜ ਉਹਨਾਂ ਨੇ ਤੁਹਾਡੀ ਉਸਤਤ ਕੀਤੀ ਹੈ ਜਿਹੜੇ ਰੋਜ਼ ਤੁਹਾਡੀ ਨਿੰਦਿਆ ਕਰਦੇ ਸਨ। ਤੇ ਕਬੀਰ ਸਾਹਿਬ ਕਹਿੰਦੇ ਅੱਛਾ, ਅੱਜ ਸਾਡੀ ਉਸਤਤ ਕੀਤੀ ਹੈ ਉਹਨਾਂ ਨੇ। ਹੁਣ ਧਿਆਨ ਦਿਆ ਜੇ, ਆਪਾਂ ਦੁਨਿਆਵੀ ਲੋਕ ਆ, ਸਾਡੀ ਕੋਈ ਨਿੰਦਿਆ ਕਰਦਾ ਤੇ ਸਾਨੂੰ ਗੁੱਸਾ ਲੱਗਦਾ, ਸਾਡੀ ਕੋਈ ਉਸਤਤ ਕਰਦਾ ਤੇ ਅਸੀਂ ਬੜੇ ਖੁਸ਼ ਹੁੰਨੇ ਆ ਵੀ ਹਾਂ ਸਾਡੀ ਉਸਤਤ ਹੋ ਰਹੀ ਹੈ। ਪਰ ਸਤਿਗੁਰ ਮਹਾਰਾਜ ਕੀ ਬਾਣੀ ਦੇ ਅੰਦਰ ਫਰਮਾਨ ਕਰਦੇ ਨੇ? ਸਤਿਗੁਰ ਕਹਿੰਦੇ ਨਹਿ ਨਿੰਦਿਆ ਨਹਿ ਉਸਤਤ ਜਾ ਕੈ ਲੋਭ ਮੋਹ ਅਭਿਮਾਨਾ, ਹਰਖ ਸੋਗ ਤੇ ਰਹੈ ਨਿਆਰੋ ਨਾਹੇ ਮਾਨ ਅਪਮਾਨਾ। ਆਸਾ ਮਨਸਾ ਸਗਲ ਤਿਆਗੈ ਜਗ ਤੇ ਰਹੈ ਨਿਰਾਸਾ, ਕਾਮ ਕ੍ਰੋਧ ਜਿਹ ਪਰਸੈ ਨਾਹਨ ਤਿਹ ਘਟ ਬ੍ਰਹਮ ਨਿਵਾਸਾ। ਅੱਗੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਦੇ ਨੇ, ਕਹਿੰਦੇ ਗੁਰ ਕਿਰਪਾ ਜਿਹ ਨਰ ਕੋ ਕੀਨੀ ਤਿਹ ਇਹ ਜੁਗਤ ਪਛਾਨੀ, ਨਾਨਕ ਲੀਨ ਭਇਓ ਗੋਬਿੰਦ ਸਿਉ ਜਿਉ ਪਾਨੀ ਸੰਗ ਪਾਨੀ। ਕਹਿੰਦੇ ਜਿਹਨੂੰ ਆ ਸਾਰਾ ਕੁਝ ਪ੍ਰਾਪਤ ਹੋ ਜਾਂਦਾ, ਜਿਹੜਾ ਦੁੱਖ ਸੁੱਖ ਤੋਂ ਉੱਪਰ ਉੱਠ ਜਾਂਦਾ ਹੈ, ਜਿਹੜਾ ਉਸਤਤ ਨਿੰਦਿਆ ਤੋਂ ਉੱਪਰ ਉੱਠ ਜਾਂਦਾ ਹੈ, ਉਹ ਮਾਲਕ ਦੇ ਨਾਲ ਇੱਕ ਮਿੱਕ ਹੋ ਜਾਂਦਾ ਹੈ। ਤੇ ਅੱਜ ਕਬੀਰ ਸਾਹਿਬ ਨੇ ਸੁਣਿਆ ਵੀ ਸਾਡੀ ਉਸਤਤ ਹੋਈ ਏ ਤੇ ਕੋਈ ਖੁਸ਼ੀ ਨਹੀਂ। ਇਹ ਨਹੀਂ ਵੀ ਚਾਅ ਚੜ੍ਹ ਗਿਆ ਵੀ ਹਾਂ ਮੇਰੀ ਅੱਜ ਵਡਿਆਈ ਹੋਣ ਲੱਗੀ ਏ, ਹੰਕਾਰ ਆ ਗਿਆ, ਬਿਲਕੁਲ ਨਹੀਂ। ਕਬੀਰ ਸਾਹਿਬ ਜੀ ਸਹਿਜ ਸੁਭਾਏ ਕਹਿਣ ਲੱਗੇ, ਕਹਿੰਦੇ ਵੀ ਉਹਨੇ ਸਾਡੀ ਨਿੰਦਿਆ ਬੰਦ ਕਰਤੀ। ਕਹਿੰਦੇ ਹਾਂਜੀ ਪਿਤਾ ਜੀ ਤੁਹਾਡੀ ਨਿੰਦਿਆ ਬੰਦ ਕਰ ਦਿੱਤੀ। ਤੇ ਕਬੀਰ ਸਾਹਿਬ ਕਹਿੰਦੇ ਫਿਰ ਇੰਜ ਕਰੋ, ਤੁਸੀਂ ਵੀ ਅੱਜ ਤੋਂ ਉਹਨਾਂ ਲਈ ਪ੍ਰਸ਼ਾਦਾ ਲਿਜਾਣਾ ਬੰਦ ਕਰ ਦਿਓ। ਕਮਾਲਾ ਜੀ ਕਹਿਣ ਲੱਗੇ ਵੀ ਸਤ ਪਿਤਾ ਜੀ ਵੀ ਐਸਾ ਕਿਉਂ? ਅੱਗੇ ਉਹ ਆਪਣੀ ਨਿੰਦਿਆ ਕਰਦਾ ਸੀ ਤੇ ਤੁਸੀਂ ਕਿਹਾ ਪ੍ਰਸ਼ਾਦਾ ਲੈ ਕੇ ਜਾਓ, ਹੁਣ ਤੇ ਉਹਨੇ ਸਾਡੀ ਉਸਤਤ ਕਰ ਕਰਨੀ ਸ਼ੁਰੂ ਕਰ ਦਿੱਤੀ ਤੇ ਅਸੀਂ ਤੇ ਉਹਦਾ ਵੱਧ ਕਰੀਏ। ਕਬੀਰ ਸਾਹਿਬ ਕਹਿੰਦੇ ਨਹੀਂ, ਉਹਨੇ ਆਪਣਾ ਕੰਮ ਬੰਦ ਕਰ ਦਿੱਤਾ ਤੇ ਅਸੀਂ ਹੁਣ ਆਪਣਾ ਬੰਦ ਕਰ ਦਈਏ। ਆਪਾਂ ਉਹਨੇ ਆਪਣਾ ਕੰਮ ਕਰਨਾ ਬੰਦ ਕਰਤਾ, ਇਸ ਕਰਕੇ ਹੁਣ ਆਪਾਂ ਵੀ ਪ੍ਰਸ਼ਾਦਾ ਲਿਜਾਣਾ ਬੰਦ ਕਰ ਦਈਏ। ਕਮਾਲਾ ਜੀ ਕਹਿੰਦੇ ਗੱਲ ਸਮਝ ਨਹੀਂ ਆਈ। ਤੇ ਕਬੀਰ ਸਾਹਿਬ ਕਹਿੰਦੇ ਉਹ ਸਾਡੀ ਨਿੰਦਿਆ ਕਰਦਾ ਸੀ, ਸਾਡੇ ਔਗਣ ਧੋ ਰਿਹਾ ਸੀ, ਸਾਡੇ ਪਾਪ ਧੋ ਰਿਹਾ ਸੀ। ਹੁਣ ਉਹਨੇ ਸਾਡੇ ਪਾਪ ਧੋਣੇ ਬੰਦ ਕਰ ਦਿੱਤੇ ਨੇ ਤੇ ਇਸ ਕਰਕੇ ਆਪਾਂ ਨੂੰ ਉਹਨੂੰ ਪ੍ਰਸ਼ਾਦਾ ਛਕਾਉਣ ਦੀ ਹੁਣ ਲੋੜ ਨਹੀਂ, ਕਿਉਂਕਿ ਜਿਹੜਾ ਕਿਸੇ ਦੀ ਨਿੰਦਿਆ ਕਰਦਾ ਹੈ ਉਹ ਉਹਦੇ ਪਾਪ ਧੋ ਰਿਹਾ ਹੁੰਦਾ ਹੈ। ਕਬੀਰ ਸਾਹਿਬ ਕਹਿੰਦੇ ਨੇ ਨਾ, ਕਿ ਨਿੰਦੋ ਨਿੰਦੋ ਮੋਕੋ ਲੋਗ ਨਿੰਦੋ, ਨਿੰਦਾ ਜਨ ਕੋ ਖਰੀ ਪਿਆਰੀ, ਨਿੰਦਾ ਬਾਪ ਨਿੰਦਾ ਮਹਿਤਾਰੀ। ਕਹਿੰਦੇ ਹਿਰਦੈ ਸੁਧ ਜੋ ਨਿੰਦਾ ਹੋਏ, ਹਮਰੇ ਕੱਪੜੇ ਨਿੰਦਕ ਧੋਏ। ਕਹਿੰਦੇ ਨਿੰਦਕ ਤੇ ਸਾਡੇ ਕੱਪੜੇ ਭਾਵ ਕੇ ਸਾਡੀ ਮੈਲ ਧੋਣ ਦਾ ਕੰਮ ਕਰਦੇ ਨੇ। ਇਸ ਲਈ ਸਾਧ ਸੰਗਤ ਜੀ, ਆਪਾਂ ਜੀ ਵੀ ਜੇ ਕਿਸੇ ਦੀ ਨਿੰਦਿਆ ਕਰਦੇ ਆ ਤੇ ਸਮਝ ਲਓ ਆਪਾਂ ਕਿਸੇ ਦੇ ਔਗਣ ਆਪਣੇ ਸਿਰ ਤੇ ਲੈ ਰਹੇ ਆ, ਕਿਸੇ ਦੇ ਕੀਤੇ ਹੋਏ ਪਾਪਾਂ ਦੀ ਪੰਡ ਆਪਾਂ ਆਪਣੇ ਸਿਰ ਦੇ ਉੱਤੇ ਲੈ ਰਹੇ ਆ। ਸਤਿਗੁਰ ਬਾਣੀ ਦੇ ਅੰਦਰ ਫਰਮਾਨ ਕਰਦੇ ਨੇ, ਕਹਿੰਦੇ ਪਰ ਧਨ ਪਰ ਤਨ ਪਰ ਤੀ ਨਿੰਦਾ, ਅਖਾਦ ਖਾਏ ਹਰਕਾਇਆ। ਕਹਿੰਦੇ ਤੂੰ ਪਰਾਏ ਤਨ ਵੱਲ ਨਜ਼ਰ ਰੱਖਣਾ, ਪਰਾਏ ਧਨ ਦੇ ਉੱਤੇ ਮਾੜੀ ਨਜ਼ਰ ਰੱਖਦਾ, ਪਰਾਈ ਨਿੰਦਿਆ ਦੇ ਵਿੱਚ ਮਗਨ ਰਹਿਣਾ ਏ। ਕਹਿੰਦੇ ਅਖਾਦ ਖਾਏ ਹਰਕਾਇਆ ਤੋਂ ਭਾਵੇ ਸਾਧ ਸੰਗਤ ਜੀ, ਮਹਾਰਾਜ ਕਹਿੰਦੇ ਤੂੰ ਹਲਕਾ ਹੋਇਆ ਫਿਰਨਾ, ਐਸਾ ਹਲਕ ਵੱਜਿਆ ਤੈਨੂੰ ਵੀ ਤੂੰ ਜੋ ਨਹੀਂ ਖਾਣਾ ਤੂੰ ਉਹ ਵੀ ਖਾਈ ਜਾ ਰਿਹਾ। ਕਿਉਂਕਿ ਨਿੰਦਿਆ ਜਿਹੜੀ ਏ, ਸਤਿਗੁਰ ਕਹਿੰਦੇ ਲਿੱਦ ਖਾਣ ਦੇ ਸਮਾਨ ਹੈ। ਆਪਾਂ ਸਰਵਣ ਕਰਦੇ ਹਾਂ ਸਤਿਗੁਰਾਂ ਦੀ ਬਾਣੀ ਦੇ ਵਿੱਚੋਂ ਪਾਵਨ ਸ਼ਬਦ, ਅਜੈ ਸੋ ਰੋਵੇ ਭਿਖਿਆ ਖਾਏ, ਐਸੀ ਦਰਗਹਿ ਮਿਲੈ ਸਜਾਏ। ਇਹ ਬਹੁਤ ਲੰਮਾ ਇਤਿਹਾਸ ਹੈ ਵੀ ਰਾਜਾ ਅਜੈ ਉਹਨੇ ਦਾਨ ਦਿੱਤਾ, ਉਹ ਦਾਨ ਵਧਿਆ ਫੁੱਲਿਆ, ਪਰ ਉਹ ਦਾਨ ਕੀ ਦਿੱਤਾ ਸੀ? ਉਹਨੇ ਘੋੜਿਆਂ ਦੀ ਲਿੱਦ ਦਿੱਤੀ ਸੀ। ਹੁਣ ਜਿਹੋ ਜਿਹਾ ਕੋਈ ਬੀਜ ਬੀਜੇਗਾ ਉਹਨੂੰ ਉਹੋ ਜਿਹਾ ਵੱਢਣਾ ਪੈਂਦਾ ਹੈ। ਤੇ ਦਿੱਤਾ ਹੋਇਆ ਦਾਨ ਉਹ ਕਈ ਗੁਣਾ ਹੋ ਗਿਆ। ਤੇ ਫਿਰ ਉਹਨੂੰ ਸਾਧੂ ਮਹਾਤਮਾ ਦੱਸਣ ਲੱਗੇ ਵੀ ਤੇਰਾ ਦਿੱਤਾ ਹੋਇਆ ਦਾਨ ਜਿਹੜਾ ਏ, ਇਹ ਹੁਣ ਕਿਉਂਕਿ ਤੂੰ ਔਗਣ ਕੀਤਾ ਹੈ, ਤੇ ਇਹ ਹੁਣ ਜੇ ਤੇਰੀ ਨਿੰਦਿਆ ਹੋਏਗੀ ਤੇ ਫਿਰ ਤੇਰਾ ਇਹ ਜਿਹੜਾ ਦਾਨ ਦਿੱਤਾ ਹੋਇਆ ਸੀ, ਗਲਤੀ ਕੀਤੀ ਹੋਈ ਸੀ, ਇਹ ਤੇਰਾ ਘਟਣਾ ਸ਼ੁਰੂ ਹੋ ਜਾਵੇਗਾ। ਤੇ ਫਿਰ ਉਹਨੇ ਆਪਣੀ ਨਿੰਦਿਆ ਕਰਵਾਈ, ਲੋਕਾਂ ਦੇ ਕੋਲੋਂ ਇਹੋ ਜਿਹੇ ਕੰਮ ਕੀਤੇ ਜਿੰਦੇ ਨਾਲ ਉਹਦੀ ਨਿੰਦਿਆ ਹੋਵੇ। ਤੇ ਸਾਧ ਸੰਗਤ ਜੀ, ਫਿਰ ਉਹਨੂੰ ਅਖੀਰ ਦੇ ਵਿੱਚ ਥੋੜਾ ਜਿਹਾ ਜਿਹੜਾ ਰਹਿੰਦਾ ਸੀ, ਜਿਹੜਾ ਦਿੱਤਾ ਸੀ, ਉਹ ਉਹਨੂੰ ਆਪ ਛਕਣਾ ਪਿਆ। ਸੋ ਇਤਿਹਾਸ ਗਵਾਹ ਹੈ, ਜੇਕਰ ਕੋਈ ਕਿਸੇ ਦੀ ਨਿੰਦਿਆ ਕਰਦਾ ਹੈ ਤੇ ਉਹ ਉਹਦੇ ਪਾਪਾਂ ਦੀ ਪੰਡ ਆਪਣੇ ਸਿਰ ਦੇ ਉੱਤੇ ਚੱਕ ਰਿਹਾ। ਇਸ ਲਈ ਸਤਿਗੁਰ ਕਹਿੰਦੇ ਨੇ ਕਿ ਨਿੰਦਿਆ ਬਿਲਕੁਲ ਮਾੜੀ ਏ, ਕਦੇ ਵੀ ਕਿਸੇ ਦੀ ਨਿੰਦਿਆ ਨਹੀਂ ਕਰਨੀ ਚਾਹੀਦੀ।